ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆ। ਇੱਕ ਵੀਰ, ਠੀਕ ਹੈ ਜੀ, ਜੋ ਆਪਾਂ ਨੂੰ ਕਹਿ ਰਿਹਾ ਸੀਗਾ ਵੀ ਠੀਕ ਹੈ ਜੀ, ਮੈਨੂੰ ਕੰਮ ਕਰਨਾ ਸਿਖਾਓ, ਠੀਕ ਹੈ ਜੀ। ਆਪਾਂ ਨਾਲ ਸਕਰੀਨਸ਼ਾਟ ਲਾਉਂਦੇ ਆ। ਇਸ ਵੀਰ ਨੂੰ ਆਪਾਂ ਦੱਸਿਆ ਵਾ, ਠੀਕ ਹੈ ਜੀ, ਵਰਕ ਕਿਵੇਂ ਕਰਨਾ। ਇਹ ਵੀਰ ਘੱਟੋ ਘੱਟ ਇੱਕ ਸਾਲ ਤੋਂ ਜਾਂ 1.5 ਸਾਲ ਤੋਂ ਵਰਕ ਕਰਦਾ ਪਿਆ ਸੀਗਾ, ਪਰ ਨਾ ਹੀ ਇਹਦਾ ਕੋਈ ਟੂਲ ਖੁੱਲਿਆ ਸੀਗਾ। ਬਸ ਵਰਕ ਕਰਦਾ ਪਿਆ ਸੀ ਤੇ ਵਰਕ ਸਹੀ ਕਰਦਾ ਪਿਆ ਸੀਗਾ ਤੇ ਥੋੜ੍ਹੀ ਥੋੜ੍ਹੀ ਜਾਣੀ ਕਿ ਵੀ ਇਹਨੂੰ ਗੱਲਾਂ ਦਾ ਪਤਾ ਨਹੀਂ ਸੀਗਾ। ਉਹ ਸਾਰੀਆਂ ਆਪਾਂ ਵੀਰ ਨੂੰ ਸਮਝਾਈਆਂ ਤੇ ਉਹਨੂੰ ਦੱਸਿਆ ਵੀ ਕਿੱਦਾਂ ਕਰਕੇ ਵੀ ਤੇਰੇ ਟੂਲ ਖੁੱਲਣਗੇ। ਤੇ ਮੇਰਾ ਵੀਰ, ਇਹਦਾ ਕੋਈ ਨਹੀਂ ਟੂਲ ਖੁੱਲਿਆ ਸੀਗਾ, ਨਾ ਕੋਈ ਸਟਾਰ ਦਾ, ਨਾ ਬੋਨਸ ਦਾ, ਨਾ ਰੀਲ ਦਾ, ਨਾ ਇਨਸਟਰੀਮ ਐਡ ਦਾ। ਹੁਣ ਆਪਾਂ ਵੀਰ ਆਪਣੇ ਨਾਲ ਜੁੜਿਆ ਵਾ, ਠੀਕ ਆ। ਆਪਾਂ ਨਾਲ ਦੀ ਨਾਲ ਸਕਰੀਨਸ਼ਾਟ ਦਿਖਾਉਂਦੇ ਆ ਤੁਹਾਨੂੰ, ਆ ਲਾਉਂਦੇ ਆ। ਤੇ ਜੇ ਤੁਸੀਂ ਵੀ ਮੇਰੇ ਕੋਲੋਂ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਛੇਤੀ ਛੇਤੀ ਮੈਨੂੰ ਇਨਬਾਕਸ ਵਿੱਚ ਮੈਸੇਜ ਕਰੋ, ਤਾਂ ਕਿ ਆਪਾਂ ਤੁਹਾਨੂੰ ਵੀ ਆਪਦੇ ਨਾਲ ਜੋੜ ਕੇ ਤੇ ਤੁਹਾਨੂੰ ਵੀ ਵਰਕ ਕਰਨ ਤੇ ਲਾਈਏ। ਦੇਖੋ ਜੀ ਧਿਆਨ ਦੇ ਨਾਲ, ਜਿੱਦਾਂ ਕਿ ਆਪਾਂ ਨਾਲ ਵੀਡੀਓ ਲਾ ਦਿੰਦੇ ਆ ਵੀਰ ਦੀ, ਠੀਕ ਹੈ ਜੀ। ਇਹ ਵੀਰ ਦਾ ਨਾਂ ਹੈਗਾ ਹਰਦੀਪ ਸਿੰਘ, ਠੀਕ ਹੈ ਜੀ। ਹਰਦੀਪ ਸਿੰਘ ਇਹਦੇ ਵੀਰ ਦਾ ਨਾਮ ਆ। ਆਪਾਂ ਇਹਦੀ ਆਈਡੀ ਵੇਖੋ ਨਾਲ ਫੇਸਬੁੱਕ ਖੋਲ੍ਹ ਲਈ ਆ, ਓਪਨ ਕਰਤੀ ਆ। ਵੇਖੋ ਇੱਧਰ ਨਾਲ ਨਾਲ ਚੱਲੀ ਜਾਊਗੀ ਆਈਡੀ। ਹਰਦੀਪ ਸਿੰਘ ਨਾਮ ਆ ਵੀਰ ਦਾ। ਆਪਾਂ ਸਭ ਤੋਂ ਪਹਿਲਾਂ ਇਹਦਾ ਪ੍ਰੋਫੈਸ਼ਨਲ ਡੈਸ਼ਬੋਰਡ ਦੇਖਿਆ, ਖੋਲ੍ਹਿਆ ਵਾ। ਇਹਦੇ ਵੀਰ ਦੀ ਰੀਚ ਜਮਾਂ ਡਿੱਗੀ ਪਈ ਸੀਗੀ, ਬਿਲਕੁਲ ਵੀ ਰੀਚ ਹੈ ਨਹੀਂ ਸੀਗੀ, ਠੀਕ ਹੈ ਜੀ। ਅੱਗੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਪ੍ਰੋਸੀਜਰ ਸੀਗਾ ਆਈਡੀ ਦਾ। ਫਿਰ ਆਪਾਂ ਇਹਦੇ ਵੀਰ ਦਾ ਚੈੱਕ ਕੀਤਾ, ਦੇਖਿਓ ਧਿਆਨ ਦੇ ਨਾਲ, ਪ੍ਰੋਫਾਈਲ ਰਿਕਮੈਂਡ ਵੀਰ ਦਾ ਬਿਲਕੁਲ ਸਹੀ ਸੀਗਾ, ਠੀਕ ਹੈ ਜੀ, ਕੋਈ ਪ੍ਰੋਬਲਮ ਨਹੀਂ ਸੀਗੀ। ਧਿਆਨ ਦੇ ਨਾਲ ਚੈੱਕ ਕੀਤਾ, ਠੀਕ ਹੈ ਜੀ। ਪ੍ਰੋਫਾਈਲ ਸਟੇਟਸ 'ਚ ਵੀਰ ਦਾ ਚੈੱਕ ਕੀਤਾ, ਸਹੀ ਸੀਗਾ, ਕੋਈ ਪ੍ਰੋਬਲਮ ਨਹੀਂ ਸੀਗੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਕੀ ਕੀਤਾ ਆਪਾਂ, ਇਹਦੀ ਵੀਰ ਦੀ ਅਰਨਿੰਗ ਚੈੱਕ ਕੀਤੀ, ਮੋਨੋਟਾਈਜੇਸ਼ਨ ਖੋਲੀ। ਦੇਖੋ ਵੀਰ ਨੂੰ ਸਟਾਰ ਦਾ ਟੂਲ ਮਿਲਿਆ ਵਾ, ਠੀਕ ਹੈ ਜੀ, ਤੇ ਨਾ ਕੋਈ ਬੋਨਸ ਦਾ ਟੂਲ ਮਿਲਿਆ ਵਾ, ਨਾ ਐਡ ਔਨ ਰੀਲ ਦਾ ਤੇ ਨਾ ਇਨਸਟ੍ਰੀਮ ਐਡ ਦਾ, ਨਾ ਸਬਸਕ੍ਰਾਈਬੇਸ਼ਨ ਦਾ, ਕਿਸੇ ਦਾ ਕੋਈ ਟੂਲ ਨਹੀਂ। ਤੇ ਇਨਸਟ੍ਰੀਮ ਐਡ ਵੀ ਹਜੇ ਐਲੀਜੀਬਲ ਨਹੀਂ ਸੀਗੀ ਇਹਨਾਂ ਨੂੰ, ਠੀਕ ਹੈ ਜੀ। ਕਾਂਟੀ ਲੱਗੀ ਹੋਈ ਸੀਗੀ। ਜਿੱਦਾਂ ਕਿ ਜੇ ਇਹਦੇ ਬਾਰੇ ਵੀ ਕਿਸੇ ਨੂੰ ਤੁਹਾਨੂੰ ਨਹੀਂ ਪਤਾ, ਤੁਸੀਂ ਮੈਨੂੰ ਪੁੱਛ ਸਕਦੇ ਹੋ ਵੀ ਇਹ ਕਿਉਂ ਲੱਗੀ ਹੁੰਦੀ ਆ, ਇਨਬਾਕਸ ਦੇ ਵਿੱਚ ਗੱਲ ਕਰਕੇ। ਫਿਰ ਆਪਾਂ ਹੈਲਪ ਸੈਂਟਰ ਦੇ ਵਿੱਚ ਜਾ ਕੇ ਚੈੱਕ ਕੀਤਾ, ਵੀਰ ਦੇ ਕੋਈ ਇਸ਼ੂ ਤਾਂ ਨਹੀਂ ਲੱਗੇ। ਜਿਹੜੇ ਜਿਹੜੇ ਇਸ਼ੂ ਲੱਗੇ ਸੀਗੇ, ਸਾਰੇ ਆਪਾਂ ਵੀਰ ਦੇ ਬਾਅਦ ਚ ਡਿਲੀਟ ਕਰਤੇ ਸੀਗੇ। ਤੇ ਕਾਪੀਰਾਈਟ ਜਿਹੜੇ ਆਏ ਹੋਏ ਸੀਗੇ ਜਾਂ ਵੀਰ ਦਾ ਕੋਈ ਫਲੈਗ ਆਇਆ ਸੀਗਾ ਪਹਿਲਾਂ, ਆਪਾਂ ਸਾਰੇ ਡਿਲੀਟ ਕਰਤੇ। ਇੱਕ ਵੀਰ ਦੇ Song ਲੱਗਾ ਹੋਇਆ ਸੀਗਾ ਇੱਕ ਵੀਡੀਓ ਦੇ ਉੱਪਰ, ਉਹਦੇ ਕਾਪੀਰਾਈਟ ਆਇਆ ਹੋਇਆ ਸੀਗਾ ਤੇ ਉਹ ਆਪਾਂ ਡਿਲੀਟ ਕਰਤਾ ਸੀਗਾ। ਉਹਨਾਂ ਨੂੰ ਦੱਸ ਵੀ ਦਿੱਤਾ ਵੀ ਆਹ ਵੀਡੀਓ ਸੀਗੀ ਤੇ ਆਹ ਤੁਹਾਡਾ ਗੀਤ ਸੀਗਾ, ਉਹ 'ਤੇ ਕਾਪੀਰਾਈਟ ਆਇਆ ਸੀ, ਉਹ ਆਪਾਂ ਡਿਲੀਟ ਕਰਤਾ ਵਾ। ਤੇ ਉਦੋਂ ਬਾਅਦ ਕੀ ਕੀਤਾ ਆਪਾਂ, ਡਿਲੀਟ ਕਰਨ ਤੋਂ ਬਾਅਦ ਬਿਲਕੁਲ ਸਹੀ ਕਰਤੀ ਉਹਨਾਂ ਦੀ ਆਈਡੀ, ਕਿਉਂਕਿ ਜੇ ਆਪਾਂ ਨੂੰ ਕੋਈ ਫਲੈਗ ਆਉਂਦਾ ਵਾ, ਕਾਪੀਰਾਈਟ ਆਉਂਦਾ ਵਾ, ਕੁਛ ਵੀ ਆਉਂਦਾ ਵਾ ਤੇ ਜਾਂ ਆਪਣੇ ਪ੍ਰੋਫਾਈਲ ਨਾਟ ਰਿਕਮੈਂਡਡ ਹੁੰਦੀ ਆ, ਕੰਟੈਂਟ ਮੋਨਟਾਈਜੇਸ਼ਨ ਪਾਲਿਸੀ ਲੱਗਦੀ ਆ, ਪਾਰਟਨਰ ਲੱਗਦੀ ਆ, ਤਾਂ ਉਹਦੇ ਨਾਲ ਆਪਣੀ ਰੀਚ ਬਿਲਕੁਲ ਡਿੱਗ ਪੈਂਦੀ ਆ। ਫਿਰ ਆਪਾਂ ਵੀਰ ਦੀਆਂ ਰੀਲਾਂ ਚੈੱਕ ਕੀਤੀਆਂ ਵੀ ਵੀਰ ਨੇ ਕੋਈ ਗਲਤ ਰੀਲ ਤਾਂ ਨਹੀਂ ਪਾਈ ਹੋਈ। ਜਿਹੜੀਆਂ ਜਿਹੜੀਆਂ ਮੈਨੂੰ ਲੱਗੀਆਂ ਸੀਗੀਆਂ, ਠੀਕ ਹੈ ਜੀ, ਉਹ ਉਹ ਰੀਲਾਂ ਮੈਂ ਸਾਰੀਆਂ ਵਿੱਚੋਂ ਕੱਢਤੀਆਂ ਸੀਗੀਆਂ, ਸਾਰੀਆਂ ਮੈਂ ਚੈੱਕ ਕੀਤੀਆਂ। ਇੱਧਰ ਨਾਲ ਦੇ ਨਾਲ ਵੀਡੀਓ ਚੱਲੀ ਜਾਂਦੀ, ਤੁਸੀਂ ਦੇਖ ਸਕਦੇ ਹੋ। ਰੀਲਾਂ ਚੈੱਕ ਕਰਨ ਤੋਂ ਬਾਅਦ, ਠੀਕ ਹੈ ਜੀ, ਆਪਾਂ ਵੀਰ ਨੂੰ, ਠੀਕ ਹੈ ਜੀ, ਦੱਸਿਆ ਵੀ ਤੁਸੀਂ ਕਿਸੇ ਦੀ ਕੋਈ ਚੀਜ਼ ਤਾਂ ਨਹੀਂ ਪਾਈ, ਕਿਉਂਕਿ ਮੇਰੇ ਨਾਲ ਜਿਹੜਾ ਬੰਦਾ ਜੁੜਦਾ ਵਾ, ਵਰਕ ਕਰਦਾ ਵਾ, ਮੈਂ ਉਹਨੂੰ ਬਿਲਕੁਲ ਨਹੀਂ ਕਹੂੰਗਾ ਵੀ ਤੂੰ ਡੁਪਲੀਕੇਟ ਤੇ ਕੰਮ ਕਰ। ਆਪਾਂ ਓਰੀਜਨਲ ਤੇ ਵਰਕ ਕਰਾਉਂਦੇ ਆ। ਤੇ ਵੀਰ ਦਾ, ਠੀਕ ਹੈ ਜੀ, ਬਹੁਤ ਜ਼ਿਆਦਾ ਡਾਟਾ, ਠੀਕ ਹੈ ਜੀ, ਓਰੀਜਨਲ ਹੀ ਪਾਇਆ ਹੋਇਆ ਸੀਗਾ। ਫਿਰ ਵੀ ਮੈਂ ਆਪਦੇ ਵੱਲੋਂ ਵੀਰ ਨੂੰ ਕਿਹਾ ਵੀ ਮੈਂ ਜਿੰਨਾ ਕੁ ਲੱਗਾ ਮੈਨੂੰ ਉਹ ਸਾਰਾ ਕੁਝ ਮੈਂ ਸੈੱਟ ਬਿੱਟ ਕਰਕੇ, ਠੀਕ ਆ, ਵੀ ਤੇਰੀਆਂ ਵੀਡੀਓ ਜਿਹੜੀ ਸੀਗੀ ਪ੍ਰੋਬਲਮ ਕਿਸੇ ਤੇ ਆਈ, ਉਹ ਮੈਂ ਡਿਲੀਟ ਕਰਤੀ, ਤੇ ਜੇ ਤੈਨੂੰ ਕੋਈ ਲੱਗਦਾ ਵੀ ਤੂੰ ਕਿਸੇ ਦੀ ਚੱਕ ਕੇ ਕੋਈ ਚੀਜ਼ ਅਪਲੋਡ ਕੀਤੀ ਆ ਤਾਂ ਉਹਨੂੰ ਡਿਲੀਟ ਕਰ ਦੇ, ਕਿਉਂਕਿ ਜਿਹੜਾ ਮੇਰੇ ਨਾਲ ਬੰਦਾ ਜੁੜਦਾ ਵਾ, ਵਰਕ ਕਰਦਾ ਵਾ, ਮੈਂ ਉਹਨੂੰ ਬਿਲਕੁਲ ਨਹੀਂ ਕਹੂੰਗਾ ਵੀ ਤੁਸੀਂ ਡੁਪਲੀਕੇਟ ਤੇ ਕੰਮ ਕਰੋ, ਕਿਉਂਕਿ ਜੇ ਡੁਪਲੀਕੇਟ ਤੇ ਕੰਮ ਕਰੋਗੇ ਤਾਂ ਕੱਲ੍ਹ ਨੂੰ ਤੁਹਾਡਾ ਕੋਈ ਟੂਲ ਨਾ ਖੁੱਲ੍ਹਿਆ, ਠੀਕ ਹੈ ਜੀ, ਤੇ ਉਹਦੇ 'ਚ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਜੇ ਮੇਰੇ ਨਾਲ ਜੁੜੋਗੇ ਤੇ ਮੇਰੇ ਮੁਤਾਬਕ ਕੰਮ ਕਰਨਾ ਪਊਗਾ ਤੁਹਾਨੂੰ। ਫਿਰ ਆਪਾਂ ਵੀਰ ਦੀਆਂ ਫੋਟੋਆਂ ਸਾਰੀਆਂ ਚੈੱਕ ਕੀਤੀਆਂ ਤੇ ਵੀ ਫੋਟੋਆਂ ਤਾਂ ਨਹੀਂ ਕਿਸੇ ਦੀਆਂ ਵੀਰ ਨੇ ਚੱਕ ਕੇ ਪਾਈਆਂ ਜਾਂ ਕੋਈ ਗਲਤ ਤਾਂ ਨਹੀਂ ਪਾਈਆਂ। ਜਿਨ੍ਹਾਂ ਜਿਨ੍ਹਾਂ ਤੇ ਮੈਨੂੰ ਪ੍ਰੋਬਲਮ ਲੱਗੀ, ਉਹ ਫੋਟੋਆਂ ਮੈਂ ਡਿਲੀਟ ਕਰਤੀਆਂ ਸੀਗੀਆਂ, ਰੀਲਾਂ ਵੀ ਤੇ ਫੋਟੋਆਂ ਵੀ, ਠੀਕ ਹੈ ਜੀ। ਡਿਲੀਟ ਕਰਨ ਤੋਂ ਬਾਅਦ ਸਾਰਾ ਕੁਝ ਫਿਰ ਮੇਰੀ ਵੀਰ ਦੇ ਨਾਲ ਫੋਨ ਤੇ ਗੱਲ ਵੀ ਹੋਈ, ਆਪਾਂ ਉਹਨੂੰ ਸਾਰਾ ਕੁਝ ਸਮਝਾਇਆ ਵੀ ਕਿੱਦਾਂ ਕਿੱਦਾਂ ਵੀਰੇ ਤੂੰ ਸਾਰਾ ਸਟੈਪ ਬਾਈ ਸਟੈਪ ਕੰਮ ਕਰਨਾ ਵਾ, ਮੈਂ ਤੁਹਾਡੇ ਲੈਵਲ ਖੁਲ੍ਹਾ ਕੇ ਦਊਂਗਾ, ਜਿੱਦਾਂ ਜਿੱਦਾਂ ਸਾਰਾ ਕੁਝ ਤੁਹਾਡੇ ਲੈਵਲ ਕੰਪਲੀਟ ਹੁੰਦੇ ਜਿਹੜੇ ਮੈਂ ਕਰਵਾ ਕੇ ਦਊਂਗਾ, ਤੇ ਟੂਲ ਤੁਹਾਡੇ ਖੁਲ੍ਹਵਾਉਣ ਦੀ ਜ਼ਿੰਮੇਵਾਰੀ ਮੇਰੀ ਹੋਊਗੀ ਜੇ ਤੁਸੀਂ ਮੇਰੇ ਨਾਲ ਵਰਕ ਕਰੋਗੇ ਤਾਂ। ਇਸ ਤਰ੍ਹਾਂ ਮੈਂ ਵੀਰ ਦੀ ਸਾਰੀ ਆਈਡੀ ਚੈੱਕ ਕਰ ਲਈ ਸੀਗੀ। ਤੇ ਹੁਣ ਅੱਗੇ, ਠੀਕ ਹੈ ਜੀ, ਵੀਰ ਵਧੀਆ, ਮੈਂ ਉਹਦੀ ਆਈਡੀ ਵੀ ਚੈੱਕ ਕੀਤੀ ਸੀਗੀ, ਵਧੀਆ ਵਰਕ ਕਰਦਾ ਪਿਆ ਵਾ, ਠੀਕ ਆ। ਉਹਨਾਂ ਨੂੰ ਇੱਦਾਂ ਮੇਰੇ ਨਾਲ ਜੁੜਿਆ ਵਾ, ਜੇ ਉਹਨੂੰ ਕੋਈ ਪ੍ਰੋਬਲਮ ਵੀ ਆਊਗੀ ਤਾਂ ਉਹ ਮੇਰੇ ਕੋਲੋਂ ਫਿਰ ਦੁਬਾਰਾ ਪੁੱਛ ਸਕਦਾ ਵਾ ਮੈਸੇਜ ਕਰਕੇ, ਕਾਲ ਕਰਕੇ। ਜੇ ਤੁਸੀਂ ਵੀ ਮੇਰੇ ਨਾਲ ਜੁੜਨਾ ਚਾਹੁੰਦੇ ਹੋ, ਠੀਕ ਹੈ ਜੀ, ਕੰਮ ਕਰਨਾ ਚਾਹੁੰਦੇ ਹੋ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ, ਤਾਂ ਮੈਨੂੰ ਮੈਸੇਜ ਜ਼ਰੂਰ ਕਰੋ ਇਨਬਾਕਸ ਦੇ ਵਿੱਚ, ਤਾਂ ਕਿ ਤੁਹਾਨੂੰ ਵੀ ਵਧੀਆ ਅਰਨਿੰਗ ਹੋ ਸਕੇ ਸੋਸ਼ਲ ਮੀਡੀਆ ਐਪ ਦੇ ਉੱਪਰ। ਓਕੇ ਜੀ, ਧੰਨਵਾਦ ਸਾਰਿਆਂ ਦਾ, ਬਾਏ ਬਾਏ।